ਪੰਜਾਬ ਦੇ ਵਿੱਚ ਗਿਆਰਾਂ ਨਵੇਂ ਹੋਰ ਟੋਲ ਪਲਾਜ਼ੇ ਲੱਗਣ ਜਾ ਰਹੇ ਨੇ। ਸਾਰੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। bharatmala ਪ੍ਰੋਜੈਕਟ ਦੇ ਅਧੀਨ ਪੰਜਾਬ ਦੇ ਵਿੱਚ ਗਿਆਰਾਂ ਨਵੇਂ ਟੋਲ ਪਲਾਜ਼ੇ ਲੱਗਣਗੇ। ਜਦੋਂ ਇਹ ਸੜਕਾਂ ਕੰਪਲੀਟ ਹੋ ਗਈਆਂ, ਪੂਰੀਆਂ ਬਣ ਗਈਆਂ, ਤਾਂ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਟੋਲ ਪਲਾਜ਼ੇ ਲਗਾਏ ਜਾਣਗੇ। ਕਿੰਨਾਂ ਥਾਵਾਂ ਦੇ ਉੱਤੇ ਲਗਾਏ ਜਾਣੇ, ਇਸ ਦੇ ਬਾਰੇ ਵੀ ਤੁਹਾਨੂੰ ਦੱਸਦੇ ਹਾਂ, ਕਿਉਂਕਿ bharatmala ਪ੍ਰੋਜੈਕਟ ਦੇ ਤਹਿਤ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਵੇ ਅਤੇ ਰਿੰਗ ਰੋਡ ਦਾ ਪ੍ਰੋਜੈਕਟ ਦਾ ਕੰਮ ਤੇਜ਼ੀ ਨਾਲ ਚੱਲ ਰਿਹਾ ਹੈ। ਜਿਵੇਂ ਹੀ ਇਹ ਸੜਕਾਂ ਦਾ ਜਾਲ ਵਿਛ ਜਾਵੇਗਾ ਤਾਂ ਉਵੇਂ ਹੀ ਪੰਜਾਬ ਦੇ ਵਿੱਚ ਨਵੇਂ ਟੋਲ ਵੀ ਲਗਾ ਦਿੱਤੇ ਜਾਣਗੇ, ਜਿਸ ਨਾਲ ਪੰਜਾਬ ਦੇ ਲੋਕਾਂ ਦੀ ਜੇਬ ਤੇ ਬਹੁਤ ਅਸਰ ਪੈਣ ਵਾਲਾ ਹੈ। ਪੈਂਤੀ ਹਜ਼ਾਰ ਕਰੋੜ ਰੁਪਏ ਦੀ ਲਾਗਤ ਨਾਲ ਇਹ ਪ੍ਰੋਜੈਕਟ ਬਣਾਇਆ ਜਾ ਰਿਹਾ ਹੈ ਤੇ ਇਸ ਪ੍ਰੋਜੈਕਟ ਦੇ ਵਿੱਚ ਪੰਜਾਬ 'ਚ ਗਿਆਰਾਂ ਨਵੇਂ ਟੋਲ ਪਲਾਜ਼ੇ ਬਣਾਏ ਜਾਣਗੇ। ਟੋਲ ਸ਼ੁਰੂ ਹੋਣ ਤੋਂ ਬਾਅਦ ਹੀ ਉਹਨਾਂ ਦੀ ਫੀਸ ਤੈਅ ਕੀਤੀ ਜਾਵੇਗੀ। ਇਹ ਡੇਢ ਸਾਲ ਦੇ ਅੰਦਰ ਇੱਕ ਇੱਕ ਕਰਕੇ ਸ਼ੁਰੂ ਕੀਤੇ ਜਾਣਗੇ ਤੇ ਪ੍ਰੋਜੈਕਟ ਦਿੱਲੀ, ਪੰਜਾਬ ਤੇ ਜੰਮੂ ਕਸ਼ਮੀਰ ਨੂੰ ਜੋੜੇਗਾ। ਇਸ ਨਾਲ ਕਾਫੀ ਸਮੇਂ ਦੀ ਬਚਤ ਹੋਵੇਗੀ। ਐਕਸਪ੍ਰੈਸ ਵੇ ਦੇ ਰਾਹੀਂ ਸੱਤ ਤੋਂ ਅੱਠ ਘੰਟਿਆਂ ਦੇ ਵਿੱਚ ਦਿੱਲੀ ਤੋਂ ਕਟੜਾ ਤੱਕ ਪਹੁੰਚਿਆ ਜਾ ਸਕੇਗਾ ਤੇ ਚਾਰ ਘੰਟਿਆਂ ਦੀ ਬਚਤ ਲੋਕਾਂ ਦੀ ਹੋ ਜਾਵੇਗੀ। ਪੰਜਾਬ ਦੇ ਵਿੱਚ ਐਕਸਪ੍ਰੈਸ ਵੇ ਪ੍ਰੋਜੈਕਟ ਦੀ ਦੇਖ ਰੇਖ ਕਰ ਰਹੇ ਅਧਿਕਾਰੀ ਸੌਰਭ ਸ਼ੁਕਲਾ ਨੇ ਦੱਸਿਆ ਕਿ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਵੇ ਤੇ ਕੁੱਲ ਇੱਕੀ ਟੋਲ ਪਲਾਜ਼ੇ ਬਣਾਏ ਜਾਣੇ ਨੇ। ਇਹਨਾਂ ਦੇ ਵਿੱਚੋਂ ਗਿਆਰਾਂ ਟੋਲ ਪਲਾਜ਼ੇ ਸਿਰਫ ਪੰਜਾਬ ਦੇ ਵਿੱਚ ਲਾਏ ਜਾਣਗੇ। ਇਹਨਾਂ ਵਿੱਚੋਂ ਪੰਜ ਟੋਲ ਪਲਾਜ਼ਿਆਂ ਦੀ ਡੀ ਪੀ ਆਰ ਅਤੇ ਡਰਾਇੰਗ ਤਿਆਰ ਕੀਤੀ ਗਈ ਹੈ। ਐਨ ਐਚ ਏ ਆਈ ਦੇ ਉਹਨਾਂ ਥਾਵਾਂ ਦੇ ਉੱਤੇ ਜ਼ਮੀਨਾਂ ਅਕਵਾਇਰ ਕਰ ਲਈਆਂ ਨੇ ਜਿੱਥੇ ਇਹ ਟੋਲ ਪਲਾਜ਼ੇ ਬਣਾਏ ਜਾਣੇ ਨੇ। ਜਿਹੜੀਆਂ ਜਿਹੜੀਆਂ ਗਿਆਰਾਂ ਥਾਵਾਂ ਚੁਣੀਆਂ ਗਈਆਂ ਨੇ, ਤੁਹਾਨੂੰ ਉਹਨਾਂ ਬਾਰੇ ਦੱਸ ਦਿੰਦੇ ਹਾਂ। ਪਾਤੜਾਂ ਤੇ ਚੰਡੀਗੜ੍ਹ ਦੇ ਵਿਚਕਾਰ, ਦੂਜਾ ਟੋਲ ਪਲਾਜ਼ਾ ਸੰਗਰੂਰ ਤੇ ਮਲੇਰਕੋਟਲਾ ਤੇ ਪਟਿਆਲਾ ਦੇ ਵਿਚਕਾਰ, ਤੀਜਾ ਮਲੇਰਕੋਟਲਾ ਅਤੇ ਲੁਧਿਆਣਾ ਦੇ ਵਿਚਕਾਰ, ਚੌਥਾ ਲੁਧਿਆਣਾ ਤੋਂ ਅੰਬਾਲਾ ਦੇ ਵਿਚਕਾਰ, ਪੰਜਵਾਂ ਨਕੋਦਰ ਅਤੇ ਲੁਧਿਆਣਾ ਦੇ ਵਿਚਕਾਰ, ਛੇਵਾਂ ਜਲੰਧਰ ਤੇ ਨਕੋਦਰ ਦੇ ਵਿਚਕਾਰ, ਸੱਤਵਾਂ ਕਪੂਰਥਲਾ ਤੇ ਜਲੰਧਰ ਦੇ ਵਿਚਕਾਰ, ਦਸੂਹਾ ਅਤੇ ਹੁਸ਼ਿਆਰਪੁਰ ਦੇ ਵਿਚਕਾਰ ਅੱਠਵਾਂ, ਨੌਵਾਂ ਬਟਾਲਾ ਅਤੇ ਪਠਾਨਕੋਟ ਦੇ ਵਿਚਕਾਰ। ਇਸ ਤੋਂ ਬਾਅਦ ਪਠਾਨਕੋਟ ਅਤੇ ਜੰਮੂ ਕਸ਼ਮੀਰ ਦੇ ਵਿਚਕਾਰ ਟੋਲ ਪਲਾਜ਼ਾ ਲਾਇਆ ਜਾਵੇਗਾ। ਹਾਈਵੇ ਅਤੇ ਸੈਟਲਾਈਟ ਟੋਲ ਲਗਾਉਣ ਦੀ ਤਿਆਰੀ ਵੀ ਕੀਤੀ ਜਾ ਰਹੀ ਹੈ। ਪ੍ਰੋਜੈਕਟ ਅਫਸਰ ਨੇ ਦੱਸਿਆ ਕਿ ਇਸ ਹਾਈਵੇ ਤੇ ਸੈਟਲਾਈਟ ਆਧਾਰਿਤ ਟੋਲ ਲਗਾਇਆ ਜਾਵੇਗਾ। ਇਸ ਦੇ ਨਾਲ ਡਰਾਈਵਰਾਂ ਨੂੰ ਟੋਲ ਪਲਾਜ਼ਿਆਂ ਉੱਤੇ ਰੁਕਣ ਦੀ ਲੋੜ ਨਹੀਂ ਪਵੇਗੀ। ਜਿਵੇਂ ਹੀ ਵਾਹਨ ਟੋਲ ਦੇ ਹੇਠਾਂ ਤੋਂ ਲੰਘੇਗਾ, ਡਰਾਈਵਰ ਦੇ ਖਾਤੇ ਵਿੱਚੋਂ ਪੈਸੇ ਕੱਟ ਲਏ ਜਾਣਗੇ ਤੇ ਇਸ ਦੀ ਟੈਂਡਰ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ। ਪ੍ਰੋਜੈਕਟ ਵਿੱਚ ਇਸ ਪ੍ਰੋਜੈਕਟ ਦੀ ਪੰਜਾਬ ਦੇ ਵਿੱਚ ਜੋ ਲੰਬਾਈ ਹੈ ਲਗਭਗ ਦੋ ਸੌ ਇਕਾਹਠ ਕਿਲੋਮੀਟਰ ਹੈ। ਫਿਲਹਾਲ ਦਿੱਲੀ ਤੋਂ ਕਟੜਾ ਤੱਕ ਸੱਤ ਸੌ ਸਤਾਈ ਕਿਲੋਮੀਟਰ ਦੀ ਦੂਰੀ ਲੋਕਾਂ ਨੂੰ ਚੌਵੀ ਸੌ ਰੁਪਏ ਟੋਲ ਦੇਣੇ ਪੈਂਦੇ ਨੇ ਤੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਨਵੇਂ ਟੋਲ ਦੇ ਨਿਰਮਾਣ ਨਾਲ ਸਾਰੇ ਟੋਲ ਕੀਮਤਾਂ ਜਿਹੜੀਆਂ ਉਹ ਘਟਾਈਆਂ ਵੀ ਜਾ ਸਕਦੀਆਂ ਨੇ। ਤਾਂ ਇਹ ਟੋਲ ਪਲਾਜ਼ੇ ਜਿਹੜੇ ਪੰਜਾਬ ਦੇ ਵਿੱਚ ਗਿਆਰਾਂ ਨਵੇਂ ਬਣਨ ਜਾ ਰਹੇ ਨੇ, bharatmala ਪ੍ਰੋਜੈਕਟ ਅਤੇ ਰਿੰਗ ਰੋਡ ਦੇ ਅਧੀਨ ਜੋ ਨਵੀਆਂ ਸੜਕਾਂ ਦਾ ਜਾਲ ਪੰਜਾਬ ਦੇ ਵਿੱਚ ਵਿਛਾਇਆ ਜਾ ਰਿਹਾ ਦਿੱਲੀ ਤੋਂ ਜੰਮੂ ਕਟੜਾ ਤੱਕ, ਤਾਂ ਇਸ ਦੇ ਵਿੱਚ ਪੰਜਾਬ 'ਚ ਗਿਆਰਾਂ ਟੋਲ ਪਲਾਜ਼ੇ ਲੱਗਣਗੇ। ਇਸ ਖਬਰ ਬਾਰੇ ਤੁਹਾਡੇ ਜੋ ਵੀ ਵਿਚਾਰ ਨੇ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਾਕੀ ਅਪਡੇਟਸ ਦੇ ਲਈ ਜੁੜੇ ਰਹੋ punjabinews corner ਦੇ ਨਾਲ।